ਗੱਲਬਾਤ ਕਰਾਂਗੇ diljit dosanjh ਬਾਰੇ। ਹੁਣ diljit dosanjh ਦੀ ਫਿਲਮ ਰਿਲੀਜ਼ ਹੋਈ ਆ 27 ਜੂਨ ਨੂੰ, ਸਰਦਾਰ ਜੀ 3, ਪਰ ਉਹ ਭਾਰਤ ਵਿੱਚ ਰਿਲੀਜ਼ ਨਹੀਂ ਹੋਈ, ਬਾਹਰਲੇ ਦੇਸ਼ਾਂ ਵਿੱਚ ਰਿਲੀਜ਼ ਹੋਈ ਆ। ਕਿਤੇ ਨਾ ਕਿਤੇ ਚਾਹੁੰਦੇ ਆ ਕਿ diljit dosanjh ਇਹਨਾਂ ਦੇ ਥੱਲੇ ਲੱਗੇ ਤੇ ਮੰਨ ਜੇ ਕਿ ਪੰਜਾਬ 95 ਵਿੱਚ ਅਸੀਂ ਹੁਣ ਕੱਟ ਲਵਾਵਾਂਗੇ। ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਐਮਰਜੈਂਸੀ ਫਿਲਮ ਵਰਗੀਆਂ ਫਿਲਮਾਂ ਰਿਲੀਜ਼ ਹੋ ਸਕਦੀਆਂ, ਜਿਹਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਪਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਕਿਉਂ ਨਹੀਂ ਰਿਲੀਜ਼ ਹੋਣ ਦਿੱਤੀ ਜਾਂਦੀ? ਕਿਤੇ ਨਾ ਕਿਤੇ ਆ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਨਾ ਪਤਾ ਲੱਗੇ ਕਿ ਜੋ ਇਹਨਾਂ ਦੇ ਬੇਕਸੂਰ ਨੌਜਵਾਨ ਮਾਰੇ ਗਏ ਆ 1995 ਦੇ ਵਿੱਚ, ਉਹ ਆਮ ਲੋਕਾਂ ਨੂੰ, ਅੱਜ ਦੀ ਜਨਰੇਸ਼ਨ ਨੂੰ ਉਹ ਨਾ ਪਤਾ ਲੱਗੇ। ਗੁਰੂ ਰੰਧਾਵਾ ਨੇ ਕਿਹਾ, ਜਿਸ ਦੇਸ਼ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਮੀਕਾ ਸਿੰਘ ਕਹਿੰਦੇ ਕਿ diljit dosanjh ਨੂੰ ਮਾਫੀ ਮੰਗ ਲੈਣੀ ਚਾਹੀਦੀ ਆ। ਇਹਦਾ ਇੱਕ ਕਾਰਨ ਇਹ ਵੀ ਵੱਡਾ ਕਿ diljit dosanjh ਪੰਜਾਬ 'ਚ ਉੱਠ ਕੇ ਆਪਦੀ ਮਿਹਨਤ ਨਾਲ ਅੱਜ ਉਸਨੇ ਉਹ ਮੁਕਾਮ ਹਾਸਲ ਕੀਤਾ ਜੋ ਕਿਸੇ ਵਿਰਲੇ ਟਾਵੇਂ ਦੇ ਹਿੱਸੇ ਆਂਦਾ। ਗੁਰੂ ਰੰਧਾਵਾ ਦਾ ਗਾਣਾ ਆਂਦਾ ਗਾ, ਕੁੜੀ ਲੱਗਦੀ ਲਾਹੌਰ ਦੀ ਆ। ਕੀ ਹੁਣ ਜਦੋਂ ਦਾ ਵਿਵਾਦ ਛਿੜਿਆ, ਗੁਰੂ ਰੰਧਾਵਾ ਨੇ ਆਪਦਾ ਉਹ ਗਾਣਾ ਡਿਲੀਟ ਕਰਤਾ? ਕੀ ਗੁਰੂ ਰੰਧਾਵਾ ਉਸ ਗਾਣੇ ਤੋਂ ਜੋ ਕਮਾਈ ਆ ਰਹੀ ਆ ਉਹ ਖਾਣੋਂ ਹਟ ਗਿਆ? diljit dosanjh ਜੇ ਮੈਟ ਗਾਲਾ ਵਿੱਚ ਗਿਆ ਤਾਂ ਉੱਥੇ ਉਸਨੇ ਪੰਜਾਬ ਨੂੰ ਸਾਰੀ ਦੁਨੀਆ ਦੇ ਸਾਹਮਣੇ ਰੱਖਿਆ, ਪੰਜਾਬ ਦਾ ਨਕਸ਼ਾ ਰੱਖਿਆ, ਪੰਜਾਬੀ ਲਿਪੀ ਰੱਖੀ ਤੇ ਕਿਰਪਾਨ ਰੱਖੀ ਤੇ ਪੱਗ ਨੂੰ ਪ੍ਰਮੋਟ ਕੀਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ ਤੇ ਅੱਜ ਗੱਲਬਾਤ ਕਰਾਂਗੇ diljit dosanjh ਬਾਰੇ। diljit dosanjh ਪਿਛਲੇ ਕਾਫੀ ਦਿਨਾਂ ਤੋਂ ਵਿਵਾਦਾਂ ਵਿੱਚ ਨੇ। ਪਹਿਲਾਂ ਇਹਨਾਂ ਨਾਲ ਵਿਵਾਦ ਜੁੜਿਆ ਕਿ ਇਹ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣਾ ਰਹੇ ਨੇ। ਬਾਅਦ ਵਿੱਚ ਹੁਣ diljit dosanjh ਦੀ ਫਿਲਮ ਰਿਲੀਜ਼ ਹੋਈ ਆ 27 ਜੂਨ ਨੂੰ, ਸਰਦਾਰ ਜੀ 3, ਪਰ ਉਹ ਭਾਰਤ ਵਿੱਚ ਰਿਲੀਜ਼ ਨਹੀਂ ਹੋਈ, ਬਾਹਰਲੇ ਦੇਸ਼ਾਂ ਵਿੱਚ ਰਿਲੀਜ਼ ਹੋਈ ਆ। ਇਸ ਦਾ ਕਾਰਨ ਇਹ ਸੀ ਕਿ ਇਸ ਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਨੇ ਆਪਣਾ ਕਿਰਦਾਰ ਨਿਭਾਇਆ। ਇਸ ਤੋਂ ਬਾਅਦ diljit dosanjh ਨੂੰ ਭਾਰਤ ਦੇ ਵਿੱਚ ਲਗਾਤਾਰ ਟਰੋਲ ਕੀਤਾ ਜਾ ਰਿਹਾ, ਲਗਾਤਾਰ diljit dosanjh ਦੇ ਖਿਲਾਫ ਟਿੱਪਣੀਆਂ ਕੀਤੀਆਂ ਜਾ ਰਹੀਆਂ। ਪਹਿਲੀ ਗੱਲ ਤਾਂ ਇਹ ਆ, ਜੋ ਅਦਾਕਾਰਾ ਦਾ ਰੋਲ ਆ ਉਹ ਕਦੇ ਵੀ ਹੀਰੋ ਡਿਸਾਈਡ ਨਹੀਂ ਕਰਦਾ ਹੁੰਦਾ, ਉਹ ਡਿਸਾਈਡ ਕਰਦਾ ਹੁੰਦਾ ਡਾਇਰੈਕਟਰ। ਪਰ diljit dosanjh ਤੇ ਇੰਨਾ ਕਿਉਂ ਲੱਗਦੇ ਆ ਇਹ? ਇਹਦਾ ਇੱਕ ਕਾਰਨ ਇਹ ਵੀ ਵੱਡਾ ਕਿ diljit dosanjh ਪੰਜਾਬ 'ਚ ਉੱਠ ਕੇ ਆਪਦੀ ਮਿਹਨਤ ਨਾਲ ਅੱਜ ਉਸਨੇ ਉਹ ਮੁਕਾਮ ਹਾਸਲ ਕੀਤਾ ਜੋ ਕਿਸੇ ਵਿਰਲੇ ਟਾਵੇਂ ਦੇ ਹਿੱਸੇ ਆਂਦਾ। diljit dosanjh ਜੇ ਮੈਟ ਗਾਲਾ ਵਿੱਚ ਗਿਆ ਤਾਂ ਉੱਥੇ ਉਸਨੇ ਪੰਜਾਬ ਨੂੰ ਸਾਰੀ ਦੁਨੀਆ ਦੇ ਸਾਹਮਣੇ ਰੱਖਿਆ, ਪੰਜਾਬ ਦਾ ਨਕਸ਼ਾ ਰੱਖਿਆ, ਪੰਜਾਬੀ ਲਿਪੀ ਰੱਖੀ ਤੇ ਕਿਰਪਾਨ ਰੱਖੀ ਤੇ ਪੱਗ ਨੂੰ ਪ੍ਰਮੋਟ ਕੀਤਾ। ਕੀ ਇਹ ਬਾਲੀਵੁੱਡ ਵਾਲੇ ਇਹੀ ਚਾਹੁੰਦੇ ਆ ਕਿ ਜਿਵੇਂ ਜੋਨੀ ਲੀਵਰ ਅਦਾਕਾਰੀ ਕਰਦਾ ਸੀ, ਪੰਜਾਬੀਆਂ ਦੇ ਨਾਮ ਦਾ ਇੱਕ ਹਿਸਾਬ ਦਾ ਉਹ ਮਜ਼ਾਕ ਉਡਾਉਂਦੇ ਸੀਗੇ, ਕਿ ਇਹੋ ਜਿਹਾ ਦਿਲਜੀਤ ਹੁੰਦਾ ਤਾਂ ਅੱਜ ਆ ਫਿਲਮ ਰਿਲੀਜ਼ ਹੋ ਜਾਂਦੀ? ਜਦੋਂ ਇਹ ਫਿਲਮ ਬਣੀ ਸੀ, ਉਦੋਂ ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਕੋਈ ਤਣਾਅ ਨਹੀਂ ਸੀ, ਪਰ ਲਗਾਤਾਰ diljit dosanjh ਦੇ ਖਿਲਾਫ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਕਿਤੇ ਨਾ ਕਿਤੇ ਅੱਜ ਇਹ ਲੱਗ ਰਿਹਾ ਕਿ ਇਹ ਸਾਰਾ ਕੁਝ ਪ੍ਰੈਸ਼ਰ diljit dosanjh ਤੇ ਤਾਂ ਪਾਇਆ ਜਾ ਰਿਹਾ ਕਿ ਜੋ ਜਸਵੰਤ ਸਿੰਘ ਖਾਲੜਾ ਤੇ ਫਿਲਮ ਆ ਰਹੀ ਆ ਪੰਜਾਬ 95, ਉਹਦੇ ਵਿੱਚ ਜੋ ਕਿਹਾ ਜਾ ਰਿਹਾ ਕਿ ਕੱਟ ਲਾਏ ਜਾਣ, ਜੋ diljit dosanjh ਅਤੇ ਬੀਬੀ ਖਾਲੜਾ ਜੀ ਨਹੀਂ ਮੰਨ ਰਹੇ, ਉਹ ਕੱਟ ਲਵਾਉਣ ਲਈ ਇਹ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਜੇ ਕੱਟ ਨਹੀਂ ਲਾਉਂਗੇ, ਸਾਡੀ ਨਹੀਂ ਮੰਨੋਗੇ, ਤਾਂ ਤੁਹਾਡੀ ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਜਾਊਗੀ, ਤੁਹਾਨੂੰ ਬਾਰਡਰ ਫਿਲਮ ਵਿੱਚ ਲਿਆ ਜਾਊਗਾ, ਬਾਅਦ ਵਿੱਚ ਉਸ ਵਿੱਚੋਂ ਕੱਢਿਆ ਜਾਊਗਾ। ਇਹ ਬਹੁਤ ਸ਼ਰਮ ਦੀ ਗੱਲ ਆ, ਇਹ ਬਹੁਤ ਸ਼ਰਮ ਦੀ ਗੱਲ ਆ। ਇੱਕ ਲੋਬੀ ਆ ਬਾਲੀਵੁੱਡ ਵਿੱਚ ਜਿਹੜੀ ਚਾਹੁੰਦੀ ਆ ਕਿ ਪੰਜਾਬੀ ਉੱਤੇ ਨਾ ਆਉਣ। diljit dosanjh ਜਿੱਥੇ ਵੀ ਜਾਂਦਾ, ਪੰਜਾਬ ਦੀ ਗੱਲ ਕਰਦਾ। ਹੋ ਸਕਦਾ ਕਿਤੇ ਨਾ ਕਿਤੇ diljit dosanjh ਨਾਲ ਸਾਡੇ ਵੀ ਮਤਭੇਦ ਹੋਣ, ਪਰ ਜਿੱਥੇ ਗੱਲ ਪੰਜਾਬ ਦੀ ਆ, ਜਿੱਥੇ ਗੱਲ ਸੱਚ ਦੀ ਆ, ਉੱਥੇ ਅਸੀਂ diljit dosanjh ਦੇ ਨਾਲ ਖੜੇ ਆ। ਗੱਲ ਕਰਦੇ ਆ ਗੁਰੂ ਰੰਧਾਵਾ ਮੀਕਾ ਸਿੰਘ ਦਾ diljit dosanjh ਦੇ ਖਿਲਾਫ ਬਿਆਨਾਂ ਦਾ। ਗੁਰੂ ਰੰਧਾਵਾ ਨੇ ਕਿਹਾ, ਜਿਸ ਦੇਸ਼ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਗੁਰੂ ਰੰਧਾਵਾ ਨੇ ਇਹ ਟਿੱਪਣੀ ਕੀਤੀ ਆ ਕਿ ਪਾਕਿਸਤਾਨ ਦੀ ਅਦਾਕਾਰਾ ਦਿਲਜੀਤ ਦੀ ਫਿਲਮ ਵਿੱਚ ਆ। ਮੀਕਾ ਸਿੰਘ ਕਹਿੰਦੇ ਕਿ diljit dosanjh ਨੂੰ ਮਾਫੀ ਮੰਗ ਲੈਣੀ ਚਾਹੀਦੀ ਆ। ਪਰ ਮੈਂ ਪੁੱਛਣਾ ਚਾਹਨਾ, ਕੁਝ ਸਾਲ ਪਹਿਲਾਂ ਗੁਰੂ ਰੰਧਾਵਾ ਦਾ ਗਾਣਾ ਆਂਦਾਗਾ, ਕੁੜੀ ਲੱਗਦੀ ਲਾਹੌਰ ਦੀ ਆ, ਕੀ ਹੁਣ ਜਦੋਂ ਦਾ ਵਿਵਾਦ ਛਿੜਿਆ ਗੁਰੂ ਰੰਧਾਵਾ ਨੇ ਆਪਦਾ ਉਹ ਗਾਣਾ ਡਿਲੀਟ ਕਰਤਾ? ਕੀ ਗੁਰੂ ਰੰਧਾਵਾ ਉਸ ਗਾਣੇ ਤੋਂ ਜੋ ਕਮਾਈ ਆ ਰਹੀ ਆ ਉਹ ਖਾਣੋਂ ਹਟ ਗਿਆ, ਜੋ ਅੱਜ ਉਹ diljit dosanjh ਨੂੰ ਕਹਿ ਰਿਹਾ ਤੁਸੀਂ ਕਰੋ ਤਾਂ ਠੀਕ ਹੈ, ਦੂਜਾ ਕਰੇ ਤਾਂ ਉਹ ਗਲਤ ਆ? ਪਹਿਲਾਂ ਵੀ ਪਾਕਿਸਤਾਨ ਦੇ ਅਦਾਕਾਰ ਪੰਜਾਬੀ ਫਿਲਮਾਂ ਵਿੱਚ ਆਉਂਦੇ ਰਹੇ ਆ, ਬਾਲੀਵੁੱਡ ਫਿਲਮਾਂ ਵਿੱਚ ਆਉਂਦੇ ਰਹੇ ਆ, ਉਦੋਂ ਕਿਸੇ ਨੂੰ ਕੋਈ ਆਪੱਤੀ ਨਹੀਂ ਹੁੰਦੀ। ਪਰ ਜਦੋਂ diljit dosanjh ਆ ਗਿਆ ਵਿੱਚ, diljit dosanjh ਨਾਲ ਕੀ ਜਲਨ? ਕੀ ਆ ਤੁਹਾਡੇ ਥੱਲੇ ਨਹੀਂ ਲੱਗਦਾ ਤਾਂ? ਕੀ ਆ ਇੱਕ ਭੀੜ ਦੇ ਵਿੱਚ ਖੜਾ ਵੱਖ ਦਿਸਦਾ ਤਾਂ? ਕੀ ਆ ਪੰਜਾਬ ਨੂੰ ਪੂਰੀ ਦੁਨੀਆ ਦੇ ਵਿੱਚ ਪ੍ਰਮੋਟ ਕੀਤਾ ਇਸਨੇ, ਪੱਗ ਨੂੰ ਪ੍ਰਮੋਟ ਕੀਤਾ, ਕੀ ਤਾਂ ਇਹਦੇ ਨਾਲ ਇਹ ਜਲਨ ਆ? ਇਹ ਗੱਲਾਂ ਦਾ ਜਵਾਬ ਅੱਜ ਪੰਜਾਬ ਦੀ ਆਵਾਮ ਮੰਗ ਰਹੀ ਆ। ਜਿੰਨਾ ਮਰਜ਼ੀ ਇਹ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਇਹ ਟਿੱਪਣੀਆਂ ਕਰ ਲੈਣ, ਪਰ ਪੰਜਾਬ ਦੀ ਆਵਾਮ ਨੇ diljit dosanjh ਨੂੰ ਕਬੂਲ ਕੀਤਾ ਹੋਇਆ ਤੇ diljit dosanjh ਦੀ ਮਕਬੂਲੀਅਤ ਇਸੇ ਤਰ੍ਹਾਂ ਵੱਧਦੀ ਰਹੂਗੀ। ਲਗਾਤਾਰ ਵਿਵਾਦਾਂ ਦੇ ਵਿੱਚ diljit dosanjh ਨੂੰ ਵਾਰ-ਵਾਰ ਵਿੱਚ ਵਾੜਿਆ ਜਾ ਰਿਹਾ। ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਐਮਰਜੈਂਸੀ ਫਿਲਮ ਵਰਗੀਆਂ ਫਿਲਮਾਂ ਰਿਲੀਜ਼ ਹੋ ਸਕਦੀਆਂ ਜਿਹਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਪਰ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਕਿਉਂ ਨਹੀਂ ਰਿਲੀਜ਼ ਹੋਣ ਦਿੱਤੀ ਜਾਂਦੀ? ਕਿ ਉਹਦੇ ਵਿੱਚ ਇਹ ਦਿਖਾਇਆ ਗਿਆ ਕਿ ਕਿਵੇਂ 84 ਦੇ ਵਿੱਚ ਕਤਲੇਆਮ ਤੋਂ ਬਾਅਦ 95 ਦੇ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਗਿਆ। ਕੌਣ ਸੀ ਸ਼ਹੀਦ ਜਸਵੰਤ ਸਿੰਘ ਖਾਲੜਾ?
ਜਸਵੰਤ ਸਿੰਘ ਖਾਲੜਾ ਉਹ ਸ਼ਖਸੀਅਤ ਸੀ ਜਿਸ ਨੇ ਪੂਰਾ ਲੇਖਾ ਜੋਖਾ ਕੱਢਿਆ ਕਿ ਪੰਜਾਬ ਦੇ 25,000 ਤੋਂ ਵੱਧ ਨੌਜਵਾਨ ਸਰਕਾਰ ਨੇ, ਪੁਲਿਸ ਨੇ ਮਾਰ ਦਿੱਤੇ ਜੋ ਬੇਕਸੂਰ ਸੀ। ਉਹਦੇ ਤੇ ਫਿਲਮ ਬਣੀ ਆ ਪੰਜਾਬ 95। ਕਿਤੇ ਨਾ ਕਿਤੇ ਚਾਹੁੰਦੇ ਆ ਕਿ diljit dosanjh ਇਹਨਾਂ ਦੇ ਥੱਲੇ ਲੱਗੇ ਤੇ ਮੰਨ ਜੇ ਕਿ ਪੰਜਾਬ 95 ਵਿੱਚ ਅਸੀਂ ਹੁਣ ਕੱਟ ਲਵਾਵਾਂਗੇ। ਪਰ diljit dosanjh ਨੇ ਵੀ ਸਾਫ਼ ਕੀਤਾ, ਬੀਬੀ ਖਾਲੜਾ ਜੀ ਨੇ ਵੀ ਸਾਫ਼ ਕੀਤਾ ਕਿ ਜੇ ਕੱਟ ਲਾਣਗੇ ਤਾਂ ਅਸੀਂ ਆਹ ਫਿਲਮ ਦਾ ਹਿੱਸਾ ਨਹੀਂ ਹੋਵਾਂਗੇ। ਇਸ ਕਰਕੇ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ, ਆਵਾਮ ਨੂੰ ਇਹ ਸਮਝਣ ਦੀ ਲੋੜ ਆ ਕਿ ਆਹ ਇੰਨਾ ਵਿਵਾਦ ਕਿਉਂ ਛੇੜਿਆ ਗਿਆ। ਜਾਣ ਬੁੱਝ ਕੇ diljit dosanjh ਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਕਿ ਕਿਤੇ ਨਾ ਕਿਤੇ ਡੀਫੇਮ ਕੀਤਾ ਜਾਵੇ। ਜੇ ਪਹਿਲਾਂ ਸਿੱਧੂ ਮੂਸੇਵਾਲਾ ਪੰਜਾਬ ਦੀ ਗੱਲ ਕਰਦਾ ਸੀ, ਉਹ ਵੀ ਸਰਕਾਰਾਂ ਨੂੰ ਚੁੱਭਦਾ ਸੀ। ਜੇ ਹੁਣ ਅੱਜ ਦਿਲਜੀਤ ਕਰ ਰਿਹਾ ਤਾਂ ਆਹ ਵੀ ਚੁੱਭ ਰਿਹਾ। ਕਿਤੇ ਨਾ ਕਿਤੇ ਆ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨੂੰ ਨਾ ਪਤਾ ਲੱਗੇ ਕਿ ਜੋ ਇਹਨਾਂ ਦੇ ਬੇਕਸੂਰ ਨੌਜਵਾਨ ਮਾਰੇ ਗਏ ਆ 1995 ਦੇ ਵਿੱਚ, ਉਹ ਆਮ ਲੋਕਾਂ ਨੂੰ, ਅੱਜ ਦੀ ਜਨਰੇਸ਼ਨ ਨੂੰ ਉਹ ਨਾ ਪਤਾ ਲੱਗੇ। ਪਰ ਕਦੋਂ ਤੱਕ ਇਹ ਗੱਲਾਂ ਰੋਕ ਲਓਗੇ ਲੋਕਾਂ ਤੱਕ ਪਹੁੰਚਣੀਆਂ? ਕਦੋਂ ਤੱਕ? ਅੱਜ KPS Gill ਦਾ ਵੀ ਇਕੱਲੇ ਇਕੱਲੇ ਬੱਚੇ ਨੂੰ ਪਤਾ ਕਿ KPS Gill ਨੂੰ ਬੁੱਚੜ ਕਿਉਂ ਕਿਹਾ ਜਾਂਦਾ ਸੀ, ਤੇ ਜਸਵੰਤ ਸਿੰਘ ਖਾਲੜਾ ਦਾ ਵੀ ਪਤਾ। ਜੇ ਹੋਰ ਵੀ ਰੋਕਿਆ ਗਿਆ ਤਾਂ ਆਹ ਗੱਲਾਂ ਲੁਕੀਆਂ ਛਿਪੀਆਂ ਨਹੀਂ ਰਹਿਣਗੀਆਂ ਕਿ ਕਿਵੇਂ ਜਸਵੰਤ ਸਿੰਘ ਖਾਲੜਾ ਨੇ 25,000 ਲਾਸ਼ਾਂ ਦਾ ਲੇਖਾ ਜੋਖਾ ਇਕੱਠਾ ਕੀਤਾ। ਤੇ ਜਦੋਂ ਜਸਵੰਤ ਸਿੰਘ ਖਾਲੜਾ ਨੇ ਇਹ ਗੱਲ ਮੀਡੀਆ ਵਿੱਚ ਰੱਖੀ ਤਾਂ KPS Gill ਨੇ ਕਿਹਾ ਸੀ ਕਿ ਜੋ ਨੌਜਵਾਨਾਂ ਦੀ ਗੱਲ ਕਰ ਰਿਹਾ ਖਾਲੜਾ, ਇਹ ਬਾਹਰ ਗਏ ਚਲੇ ਆ। ਤਾਂ ਜਦੋਂ ਖਾਲੜਾ ਨੇ ਦੁਬਾਰਾ ਕਿਹਾ ਕਿ ਟੇਬਲ ਟੋਕ ਤੇ ਆਓ, ਮੇਰੇ ਆਹਮੋ ਸਾਹਮਣੇ ਹੋ ਕੇ ਗੱਲ ਆਪਾਂ ਕਰਦੇ ਆ, ਮੈਂ ਦੱਸਦਾ ਕਿੱਥੋਂ ਕਿੱਥੋਂ ਨੌਜਵਾਨ ਚੱਕੇ ਆ ਤੇ ਤੁਹਾਡੇ ਪੁਲਿਸ ਵਾਲਿਆਂ ਨੇ ਫੋਕੀਆਂ ਸ਼ੋਹਰਤਾਂ ਲਈ ਉਹ ਨੌਜਵਾਨ ਬੇਕਸੂਰ ਮਾਰੇ ਆ। ਤਾਂ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਸੀ KPS Gill ਦਾ, ਜਿਹਨੂੰ ਪੰਜਾਬ ਦੇ ਲੋਕ ਬੁੱਚੜ ਕਹਿੰਦੇ ਆ, ਉਦੋਂ ਬੇਅੰਤ ਸਿੰਘ ਦੀ ਸਰਕਾਰ ਸੀ। KPS Gill ਦਾ ਕਹਿਣਾ ਸੀ ਕਿ ਜਿੱਥੇ 25,000 ਆ ਤਾਂ 25,001 ਹੋ ਜੂ। ਇਹ ਹੋਇਆ ਜਸਵੰਤ ਸਿੰਘ ਖਾਲੜਾ ਦੇ ਨਾਲ, ਜੋ ਲਵਾਰਸ ਲਾਸ਼ਾਂ ਦਾ ਵਾਰਸ ਬਣਿਆ, ਉਸ ਨੂੰ ਹੀ ਲਵਾਰਸ ਕਰਤਾ। ਤੇ ਉਹਨਾਂ ਤੇ ਜਸਵੰਤ ਸਿੰਘ ਖਾਲੜਾ ਦਾ ਪਤਾ ਨਹੀਂ ਲੱਗਿਆ ਕਿ ਉਹਨਾਂ ਨੂੰ ਮਾਰ ਕੇ ਉਹਨਾਂ ਦੀ ਲਾਸ਼ ਨੂੰ ਕਿੱਥੇ ਖੁਰਦ-ਬੁਰਦ ਕੀਤਾ ਗਿਆ।